ਤੁਸੀਂ ਮਾੜਾ ਨਾ ਐਵੇਂ ਕਿਸੇ ਨੂੰ ਕਿਹਾ ਕਰੋ। ਭਾਬੀ ਅਸੀਂ ਇਹੀ ਰੱਖਣੀ ਆ, ਇਹੀ ਭਾਬੀ ਅਸੀਂ ਲਿਆਉਣੀ ਆ, ਇਹ ਹੋਰ ਕੋਈ ਕਿੱਦਾਂ ਆ ਜੂਗੀ। ਆਹ ਐਕਸੀਡੈਂਟ ਹੋਇਆ, ਕਿੱਦਾਂ ਕਿੱਦਾਂ ਵੱਜੀ ਗੱਡੀ, ਬਹੁਤ ਬੁਰੀ ਤਰ੍ਹਾਂ ਵੱਜਾ ਇਹ। ਛਾਤੀ ਤੇ ਵੀ ਕਹਿੰਦਾ ਆਪਣੇ ਦੱਬ ਜੀ ਆ ਗਈ ਆ। ਇੱਥੋਂ ਵੀ ਸਾਰੇ ਪਾਸਿਓਂ ਸਕੂਟਰੀ ਦਾ ਵੀ ਮੰਦਾ ਹਾਲ ਹੋ ਗਿਆ। ਕੀ ਬਣਿਆ ਜੀ?
ਆਹ ਦੀਪੂ ਦੇ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ। ਇੱਥੇ ਛਾਤੀ 'ਚ ਦੱਬ ਆਈ ਬਹੁਤ ਜ਼ਿਆਦਾ। ਇੱਥੇ ਵਾਲੀਏ ਤੇ ਲੈ ਕੇ ਆਏ ਇੱਥੇ ਹਸਪੀਟਲ।
ਮੈਂ ਭਿੱਜਿਆ ਹੀ ਕਰ ਚੱਕ, ਬੜੇ ਭਿੱਜੇ ਜੇ।
ਮੈਂ ਕਿਹੜਾ ਏਸੀ ਥੱਲੇ ਸੁੱਤਾ।
ਕਿੰਨੀ ਗੋਡੀ ਦੇ ਕੇ ਆਏ
ਨਹੀਂ, ਸਵੇਰੇ ਮੀਂਹ ਕਰਦੇ ਸੀਗੇ, ਸਵੇਰੇ ਮੀਂਹ ਕਰਦੇ ਸੀਗੇ।
ਹੈ? ਮੀਂਹ ਤੇ ਵੀਹ ਰੁਪਏ ਆਏ ਨਹੀਂ। ਸਤਿ ਸ਼੍ਰੀ ਅਕਾਲ ਜੀ, ਸਭ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਆਪਣੇ ਬਟਾਲੇ ਤੇ ਬਾਰਿਸ਼ ਆ ਰਹੀ ਹੈ, ਤੁਹਾਡੇ ਕਿੱਥੇ ਕਿੱਥੇ ਆ ਰਹੀ ਹੈ? ਥੋੜ੍ਹੀ ਥੋੜ੍ਹੀ ਆ ਰਹੀ ਪਰ ਅਜੇ ਜ਼ਿਆਦਾ ਨਹੀਂ, ਆਹ ਥੋੜ੍ਹੀ ਥੋੜ੍ਹੀ ਆ ਰਹੀ। ਤੇਰੀ ਫੇਵਰੇਟ ਖਲੋਤੀ ਗੱਡੀ ਹੈਂ? ਇਹ ਡਿਜ਼ਾਇਰ ਆ ਬਸ, ਇਹਨੂੰ ਉਹ ਚੰਗੀ ਆ, ਕੱਲੀ ਸਵਿਫਟ ਲੱਗਦੀ ਚੰਗੀ, ਉਹ ਵਧੀਆ ਲੱਗਦੀ ਜਾਂ ਆ ਆ ਵਧੀਆ ਲੱਗਦੀ ਗੱਡੀ ਆ।
ਹਾਂ, ਇਹ ਵੀ ਗੱਡੀ ਟੋਪ ਆ ਮੇਰੇ ਵਾਸਤੇ। ਇਹ ਆਹ ਦੋ ਗੱਡੀਆਂ ਮੇਰੀਆਂ ਬਿਲਕੁਲ ਫੇਵਰੇਟ ਆ ਇਹਨੂੰ ਕਹਿੰਦੇ।
ਚੱਲ ਚੱਲ ਚੱਲ, ਲੈ ਲੈ ਆ ਓ ਜੀ ਓਏ, ਆ ਜੋਧੀ ਮਰਿਆ, ਜੋਧੀ ਜੋਧੀ ਦੇ ਸਿਰ ਤੇ ਰੱਖਣੀ ਓਏ। ਆ ਕੀ ਹੈ? ਰਾਇਤਾ ਆ ਵਾ ਸਬਜੀ ਕੋਫਤਿਆਂ ਦੀ।
ਨਹੀਂ।
ਮਾਸੀ ਕਹਿੰਦੀ ਕੁੱਤਾ ਕੋਫਤੇ ਬੜੇ ਸ਼ਾਨਦਾਰ ਖਾਂਦਾ। ਮੈਂ ਕਿਹਾ ਆਪਣਾ ਆ ਵੀ ਬੜਾ ਸੋਹਣਾ ਖਾਂਦਾ ਵਾ। ਮੰਜਾ ਬਣਾਉਣ ਵਾਸਤੇ ਚੱਲੇ ਆ, ਮੋਟਰਸਾਈਕਲ ਤੇ ਚੱਲਦੇ ਆ ਕਿਉਂਕਿ ਗੱਡੀ ਦੇ ਵਿੱਚ ਤੇ ਮੰਜਾ ਮੇਰੇ ਸਾਹਮਣੇ ਨਹੀਂ ਰੱਖਿਆ ਜਾਣਾ ਫੋਲਡਿੰਗ। ਚੱਲ ਚੱਲ ਚੱਲ, ਜਾਂਦੇ ਜਾਂਦੇ, ਸਾਡਾ ਮੰਜੇ ਦਾ ਮੰਦਾ ਹੀ ਹਾਲ ਆ। ਲੈ ਵੀ ਚੱਲ ਪਏ ਹੁਣ ਮੰਜਾ ਬਣਾਉਣ ਵਾਸਤੇ।
ਆਇਓ ਨਿਆਲੋ ਮੰਜੇ ਨਿਆਲੋ ਨਵਾਰ ਪਾ ਲੋ।
ਹੈਂ?
ਆਇਓ ਨਵਾਰ ਪਾ ਲਓ ਨਵਾਰ।
ਮੰਜਿਆਂ ਨੇ ਪਿੜੀਆਂ ਪਾ ਲਓ, ਮੰਜੇ ਬਣਾ ਲਓ, ਏਦਾਂ ਹੀ ਆ ਨਾ।
ਆਹੋ।
ਫਿਰ ਫੁਰ ਕੇ ਆ ਗਏ ਆ, ਅੱਜ ਸੰਡੇ ਸੀਗਾ, ਦੁਕਾਨਾਂ ਸਾਰੀਆਂ ਲਗਭਗ ਬੰਦ ਨੇ।
ਸੰਡੇ ਬਣਾਇਆ ਗਿਆ ਵਾ ਸਾਡਾ।
ਤੇ ਆਹ ਵੇਖੋ ਆ ਗਿਆ ਫੇਰ ਲੀਰਾਂ ਲੱਥਾ ਵਾਪਸ, ਕੀ ਕਰਨਾ ਫਿਰ ਆਰਾਮ ਨਾਲ ਸੌਂ ਅਜੇ ਇਦਾਂ ਹੀ।
ਬੜਾ ਸੋਹਣਾ ਨਾ, ਵਧੀਆ ਬਣਾ ਕੇ ਦਿੱਤਾ ਉਹਨੇ ਹਨਾ, ਵਧੀਆ ਵਾ।
ਹਾਂ, ਵਧੀਆ ਹੈ।
ਵਧੀਆ ਹੁਣ ਨਹੀਂ ਪਤਾ, ਹੁਣ ਨਾ ਲਚਕਾ ਵਾਲਾ ਬਣ ਗਿਆ ਥੋੜਾ, ਭੁੜਕਣ ਵਾਲਾ ਗੱਦਾ ਬਣ ਗਿਆ ਹੁਣ।
ਚੱਲ ਸਹੀ ਹੈ, ਹੁਣ ਵਧੀਆ ਵਾ ਇਹ ਕਾ।
ਸੋਮਵਾਰ ਥੋੜਾ ਹੋਰ ਇਹਨੂੰ ਲਚਕਦੀ ਵਾਲਾ ਕਰਾ ਕੇ ਲਿਆਵਾਂਗੇ।
ਆ ਇਹ ਟੂਟੀ ਥੱਲੇ ਕਰਦੇ ਯਾਰ ਸਿੱਧਾ ਇਹਨੂੰ।
ਨਹੀਂ ਨਹੀਂ ਹੁੰਦਾ, ਮੈਂ ਬੜੀ ਨਹੀਂ ਕੀਤਾ ਮੈਂ।
ਇਹ ਕਰਨਾ ਕਰਨਾ ਪ੍ਰੈਸ਼ਰ ਨਾ ਹੋਣਾ ਆ, ਪ੍ਰੈਸ਼ਰ ਲਿਆ ਫਿਰ।
ਨਾ ਪ੍ਰੈਸ਼ਰ ਨਾ ਨਹੀਂ।
ਕਿੰਨਾ ਗੰਦ ਨਿਕਲਿਆ ਉਹਦੇ ਵਿੱਚੋਂ, ਇਹਨਾਂ ਦੇ ਵਿੱਚੋਂ, ਤੇ ਉਹ ਭਰ ਗਿਆ ਸੀ ਸਾਰਾ, ਬਲੌਕ ਹੋ ਗਏ। ਹੁਣ ਆ ਗੱਡੀ ਡਿਆ ਧੋਣ ਜੱਸੀ।
ਅੰਦਰ ਪਾਣੀ ਤੇ ਨਾ ਨਾ ਜਾਊਗਾ।
ਭਾਜੀ ਹੋਣਾ ਦੀ ਮੈਂ ਗੱਡੀ ਦੇ ਆਵਾਂ ਵੀ, ਕਿਉਂਕਿ ਉਹਨਾਂ ਦੀ ਗੱਡੀ ਲਿਆਂਦੀ ਕੱਲ ਦੀ, ਚੁਪਹਿਰਾ ਸਾਹਿਬ ਕੱਟਣ ਜਾਣਾ ਹੈ ਨਾ ਗੁਰਦੁਆਰਾ ਸਾਹਿਬ, ਤੇ ਉਹਨਾਂ ਦੀ ਗੱਡੀ ਲਿਆਂਦੀ ਸੀ ਮੈਂ, ਤੇ ਹੁਣ ਮੈਂ ਕਿਹਾ ਦੇ ਆਵਾਂ ਵਾਪਸ। ਹਾਂਜੀ, ਆ ਗਏ ਜੇ?
ਹਾਂ।
ਕੀ ਜਗ੍ਹਾ?
ਹਾਂ, ਹੁਣ ਲੋ ਹੋਈ ਆ। ਤੁਸੀਂ ਬੜੇ ਭਿੱਜ ਕੇ ਆਉਂਦੇ ਵੈਸੇ, ਮੈਂ ਲਾਇਆ ਸਾਹ। ਉਹਦੇ ਪੱਖਾ ਪੁੱਖਾ ਹੈ ਨਹੀਂ ਉੱਥੇ ਕੋਈ ਵੀ ਬੰਦਾ ਬਾਹਰ ਪੱਖਾ ਕਿਤੇ ਲਾ ਛੱਡਦਾ ਮਾਸਾ।
ਕੰਮ ਫਲੀਆਂ ਫੁਲੀਆਂ ਤੋੜਨੀਆਂ, ਕੰਮ ਕਰਨਾ ਤੇ ਪੱਖਾ ਲਾਉਣਾ।
ਹਮ। ਮੈਂ ਜਾਣ ਡਿਆ ਕਿਰਨ ਹੋਣਾ ਦੀ, ਮੈਂ ਕਿਹਾ ਗੱਡੀ ਦੇਵਾਂ ਮੈਂ, ਕਿਉਂਕਿ ਮੇਰੀ ਸਕੂਟਰੀ ਉਧਰ ਲੱਗੀ ਆ, ਮੈਂ ਆਪਣੀ ਸਕੂਟਰੀ ਉਧਰੋਂ ਲੈ ਆਵਾਂ। ਉਹ ਸੁੱਤਾ ਹੀ ਕਿੱਦਾਂ ਭਲਵਾਨ ਸਾਹਿਬ।
ਜਾ ਜਾ, ਵਧੀਆ ਹੋਣੇ ਚਾਹੀਦੇ ਹੋਣੇ।
ਹੂੰ ਬਹੁਤ ਘੈਂਟ। ਮਾਂ ਨੇ ਬਣਾਈਆਂ ਸੀ ਦੁੱਧ ਵਾਲੀਆਂ ਸੇਵੀਆਂ, ਕਿਉਂਕਿ ਸ਼ਾਮ ਸ਼ਾਮ ਵੇਲੇ ਨਹੀਂ ਹੁਣ ਦੀਦੀ ਆਉਂਦੇ ਜਿਹੜੇ ਰੋਟੀ ਲਾਉਂਦੇ ਹੁੰਦੇ ਸੀ ਨਾ, ਹੁਣ ਨਹੀਂ ਆਉਂਦੇ ਵੀ, ਤੇ ਫਿਰ ਮੰਮੀ ਮਾੜਾ ਮੋਟਾ ਬਣਾ ਬਣਾ ਲੈਂਦੀ ਹੈ। ਮੂਵੀ ਲੱਗਾ ਭਰਾ ਲਾਉਣ,
S H A Y A R Shahir.
ਸ਼ਾਇਰ ਮੂਵੀ ਲੱਗੇ ਆ। ਨਹੀਂ, ਉਹ ਕਿੱਦਾਂ ਭਲਾ ਕਹਿੰਦਾ ਸਪੈਲਿੰਗ ਦਿੰਦਾ, ਫਿਰ ਲਾਸਟ ਕਹਿੰਦਾ ਗਾਜਰ, ਕਹਿੰਦਾ ਆਏ ਹੋਏ।
ਹਾਂ, ਕਹਿੰਦਾ ਕਹਿੰਦਾ ਕਿੱਦਾਂ ਸੀ ਯਾਰ?
ਨਹੀਂ, ਸੱਸਾ ਵਾਵਾ ਤੱਤਾ ਕੀ ਬਣਿਆ?
ਕਹਿੰਦਾ ਗਾਜਰ।
ਗਾਜਰ। ਕਹਿੰਦਾ ਆਏ ਓਏ, ਕਹਿੰਦਾ ਤੇਰੀ ਓਏ, ਕਹਿੰਦਾ ਕਹਿੰਦਾ ਜੀ ਓਏ, ਕਹਿੰਦਾ ਪੜ੍ਹਾਈ ਬਹੁਤ ਕਾਇਮ ਵੀਰ ਦੀ।
ਉਹ ਤੇਰੀ ਓਏ। ਵੇਖੀ ਨੀ ਵੀਡੀਓ, ਵੇਖੀ ਨੀ ਸਾਰਿਆਂ ਨੇ। ਜੀ ਓਏ, ਤੁਹਾਨੂੰ ਦਿਖਾਵਾਂਗੇ ਵੀਡੀਓ ਵਲੋਗ ਚ, ਜਿੱਦਣ ਆ ਗਈ ਅੱਖਾਂ ਸਾਹਮਣੇ ਵਲੋਗ ਚ ਪਾ ਦੇਣੀ ਹੈ।
ਵਲੋਗ ਚ ਪਾ ਦਾਂਗੇ ਨਾ ਮੂਵੀ
ਹਾਂ, ਮੂਵੀ ਮੂਵੀ ਲਾਈ ਹੈ ਮੂਵੀ।
ਆ ਤੇ ਨਹੀਂ ਉਹ ਗਾਣਾ ਗਾ, ਉਹ ਜਿਹੜਾ ਗਾਣਾ ਗਾਉਂਦੇ ਹੋਣੇ ਸੀ, ਉਹ ਕਿੱਦਾਂ ਸੀ? ਚਿਰਾਂ ਪਿੱਛੋਂ ਜਦੋਂ ਅਹਿਸਾਸ ਹੋਣਗੇ, ਫੇਰ ਦਿਲਦਾਰ ਨਹੀਂ ਉਹ ਪਾਸ ਹੋਣਗੇ। ਸਹੀ ਕਿ ਨਹੀਂ ਗੱਲ?
ਹਾਂ,
ਤੇ ਇੱਕ ਹੋਰ ਲਾਈਨ ਵਧੀਆ, ਕਿਤੇ ਨੀ ਤੇਰਾ ਰੁਤਬਾ ਘਟਦਾ, ਜੇ ਹੱਸ ਕੇ ਬੁਲਾ ਲਵੇਂ ਕਿਧਰੇ।
ਕਿੱਧਰ?
ਮੈਂ ਆਇਆ ਸੀ ਪਲਾਟ ਦੇ ਵਿੱਚ ਤੇ ਡੈਡੀ ਇੱਥੇ ਕੰਮ ਕਰਨ ਡੇ ਆ, ਤੇ ਆਹ ਕਿੱਡਾ ਵਧੀਆ ਲਾਇਆ ਈ ਉਹ ਆਲਣਾ ਚਿੜੀਆਂ ਦਾ।
ਆਹ ਦੀਪੂ ਦੇ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ ਇੱਥੇ ਛਾਤੀ 'ਚ ਦੱਬ ਆਈ ਬਹੁਤ ਜ਼ਿਆਦਾ। ਇੱਥੇ ਵਾਲੀਏ ਤੇ ਲੈ ਕੇ ਆਏ ਇੱਥੇ ਹੋਸਪਿਟਲ। ਟੈਨਸ਼ਨਾਂ ਹੀ ਮਾਰ ਜਾਂਦੀਆਂ ਬੰਦੇ ਨੂੰ ਕਿ ਇੱਦਾਂ ਹੀ। ਬਹੁਤ ਬੁਰਾ ਹਾਲ ਆ। ਬਾਂਹ ਉਂਗਲਾਂ ਨਹੀਂ ਕੰਮ ਕਰਦੀਆਂ ਇਹਦੀਆਂ ਦਰਦ ਨਾਲ। ਜਦੋਂ ਬੋਲਦਾ, ਸਾਹ ਲੈਂਦਾ, ਉਦੋਂ ਬਹੁਤ ਦਰਦ ਹੁੰਦੀ ਛਾਤੀ 'ਚ। ਰੱਬ ਹੀ ਰਾਖਾ, ਬਾਬਾ ਨਾਨਕ ਹੀ ਆ, ਪਰ ਦੁਨੀਆ ਘੱਟ ਨਹੀਂ ਕਰਦੀ। ਉਹਨਾਂ ਦੀ ਮਾਂ ਵੀ ਆ ਗਈ ਤਰਲੇ ਲੈਂਦੀ।
ਠੀਕ ਹੈ, ਠੀਕ ਹੈ।
ਹੋ ਗਿਆ ਕਰਾ
ਹੋ ਗਿਆ, ਹੋ ਗਿਆ।
ਤੂੰ ਮਨ ਨੂੰ ਨਾ ਡਰਾ ਜ਼ਿਆਦਾ।
ਥੋੜਾ ਜਿਹਾ, ਥੋੜਾ ਜਿਹਾ, ਉਹ ਅੰਦਰ ਥੋੜਾ ਇੱਧਰ ਬੈਠ, ਥੋੜਾ ਜਿਹਾ ਹਵਾ ਵਿੱਚ ਥੋੜਾ ਬੈਠ।
ਠੀਕ ਹੈ।
ਇੱਥੇ ਪੀੜ ਹੁੰਦੀ ਹੈ?
ਕੀ ਆਇਆ ਐਕਸਰੇ ਚ?
ਹੁਣ ਡਾਕਟਰ ਸਾਹਿਬ ਵੇਖ ਕੇ ਦੱਸਣਗੇ।
ਸੱਟਾਂ ਪਤਾ ਨੀ ਕਿੱਥੋਂ ਲੱਗਦੀਆਂ ਰਹਿੰਦੀਆਂ ਨੇ। ਸੱਟਾਂ ਹੀ ਲੱਗਦੀਆਂ ਰਹਿੰਦੀਆਂ, ਛੇ ਛੇ ਮਹੀਨੇ ਨਹੀਂ ਲੰਘਦੇ ਤੇ ਸੱਟਾਂ ਲੱਗ ਜਾਂਦੀਆਂ ਨੇ।
ਬਹਿ ਜਾ।
ਲੋ ਵੀ ਆਹ ਸਕੂਟਰੀ ਆ, ਆਹ ਐਕਸੀਡੈਂਟ ਹੋਇਆ, ਕਿੱਦਾਂ ਕਿੱਦਾਂ ਵੱਜੀ ਗੱਡੀ, ਬਹੁਤ ਬੁਰੀ ਤਰ੍ਹਾਂ ਵੱਜਾ ਇਹ। ਛਾਤੀ ਤੇ ਵੀ ਕਹਿੰਦਾ ਆਪਣੇ ਦੱਬ ਜੀ ਆ ਗਈ ਆ। ਇੱਥੋਂ ਵੀ ਸਾਰੇ ਪਾਸਿਓਂ ਸਕੂਟਰੀ ਦਾ ਵੀ ਮੰਦਾ ਹਾਲ ਹੋ ਗਿਆ। ਕੀ ਬਣਿਆ ਇਹਦੀ ਸਕੂਟਰੀ ਦਾ। ਬਾਕੀ ਇੱਧਰਲੇ ਪਾਸਿਓਂ ਬਚਾ ਹੀ ਆ, ਇੱਧਰਲੇ ਪਾਸਿਓਂ ਜ਼ਿਆਦਾ ਵੱਜੀ ਆ ਆਪਣੇ। ਰਿਪੇਅਰ ਕਰਨ ਵਾਸਤੇ ਦੇ ਦਿੱਤੀ ਆ ਅੰਕਲ ਉਹਨਾਂ ਨੂੰ, ਇੱਥੋਂ ਵੱਜੀ। ਚਲੋ ਸਾਧਨਾਂ ਦਾ ਕੀ ਕਰਨਾ, ਚੱਲ ਆਪਣੇ ਭਰਾ ਦਾ ਬਚਾਅ ਹੋ ਗਿਆ, ਇੰਨਾ ਹੀ ਬੜਾ ਵਾ। ਬਾਕੀ ਕਹਿਣ ਡਿਆ ਸਾਹ ਲੈਣ 'ਚ ਥੋੜ੍ਹੀ ਪ੍ਰੋਬਲਮ ਜਿਹੀ ਆਉਣ ਡਈ ਇਹਨੂੰ, ਤੇ ਛੁੱਟੀ ਨਹੀਂ ਮਿਲਣੀ ਹਜੇ ਹਸਪਤਾਲੋਂ। ਇੱਧਰ ਸੱਟ ਲੱਗੀ ਇੱਥੇ ਥੋੜ੍ਹੀ ਜਿਹੀ, ਛਾਤੀ ਤੇ ਵੀ ਸੱਟ ਲੱਗੀ ਥੋੜ੍ਹੀ ਜਿਹੀ, ਠੀਕ ਵਾ ਬਾਕੀ।
ਹੂੰ।
ਆ ਇੱਧਰ ਹੀ ਬਾਂਹ ਤੇ ਲੱਗੀ ਇੱਧਰ ਵੀ। ਲੋ ਵੀ ਸਾਰੇ ਜਾਣੇ ਪੁੱਛ ਰਹੇ ਸੀ ਕਿ ਦੀਪ ਦੇ ਸੱਟ ਲੱਗੀ ਆ ਤੇ ਭਾਬੀ ਸੰਦੀਪ ਭਾਬੀ ਕਿਉਂ ਨਹੀਂ ਆਏ? ਤੇ ਸੰਦੀਪ ਭਾਬੀ ਤਾਂ ਨਹੀਂ ਆਏ ਕਿ ਉਹ ਅੰਮ੍ਰਿਤਸਰ ਥੋੜ੍ਹੇ ਇੱਧਰ ਉੱਧਰ ਗਏ। ਬਾਕੀ ਫੋਨ 'ਤੇ ਗੱਲ ਹੋ ਗਈ ਆ, ਉਹਨਾਂ ਨੇ ਹਾਲ ਚਾਲ ਪੁੱਛਿਆ ਉਹਨਾਂ ਦਾ ਤੇ ਫੋਨ 'ਤੇ ਗੱਲ ਹੋਈ ਇਹਨਾਂ ਦੀ ਵਾਹਵਾ ਚਿਰ ਹੀ। ਤੇ ਬਾਕੀ ਉਹ ਕਹਿੰਦੇ ਮੈਂ ਅੰਮ੍ਰਿਤਸਰ ਤੋਂ ਥੋੜ੍ਹਾ ਦੂਰ ਵਾਂ ਤੇ ਜਿੱਦਣ ਹੀ ਆਏ ਤੇ ਫਿਰ ਥੋੜ੍ਹੇ ਦੋਵਾਂ ਦੋ ਕੁ ਦਿਨਾਂ ਦੇ ਵਿੱਚ ਵਿੱਚ ਆ ਜਾਣਾ ਉਹਨਾਂ ਨੇ। ਬਾਕੀ ਮਾੜਾ ਨਾ ਐਵੇਂ ਕਿਸੇ ਨੂੰ ਕਿਹਾ ਕਰੋ, ਭਾਬੀ ਅਸੀਂ ਇਹੀ ਰੱਖਣੀ ਆ, ਇਹੀ ਭਾਬੀ ਅਸੀਂ ਲਿਆਉਣੀ ਆ, ਇਹ ਹੋਰ ਕੋਈ ਕਿੱਦਾਂ ਆ ਜੂਗੀ। ਸਾਰੇ ਜਾਣੇ ਪੁੱਛਦੇ ਸੀ ਦੀਪੂ ਦਾ ਐਕਸੀਡੈਂਟ ਕਿੱਦਾਂ ਹੋਇਆ ਵਾ। ਐਕਸੀਡੈਂਟ ਇੱਦਾਂ ਹੋ ਗਿਆ ਵੀ ਇਹ ਆਪਣੇ ਹੱਥ ਜਾਣ ਡਿਆ ਸੀ, ਸਿੱਧਾ ਹੀ ਮਜ਼ੇ ਮਜ਼ੇ ਜਾਣ ਡਿਆ ਵੀ ਤੀਹ ਤੀਹ ਚਾਲੀ ਦੀ ਤੀਹ ਪੈਂਤੀ ਦੀ ਸਪੀਡ 'ਤੇ ਡੇ ਕਹਿਣ ਮੈਂ ਜਾਣ ਡਿਆ ਵਾਂ। ਅਤੇ ਉੱਧਰੋਂ ਬਲੈਰੋ ਗੱਡੀ ਵਾਲਾ ਰੋਂਗ ਵੇ ਆਉਣ ਡਿਆ ਸੀ, ਉਹਨੇ ਖਾਲੀ ਰਾਹ ਵੇਖ ਕੇ ਰੇਸ ਨੱਪਤੀ, ਉਹਨੇ ਇਹਦਾ ਧਿਆਨ ਨਹੀਂ ਪਿਆ ਕਿ ਸਾਹਮਣੇ ਬਲੈਰੋ ਗੱਡੀ ਆਉਣ ਡਈ, ਸਿੱਧਾ ਹੀ ਵਿੱਚ ਵੱਜ ਗਈ ਆਣ ਕੇ। ਅਤੇ ਇਹਦੀਆਂ ਕਹਿੰਦੇ ਦੋ ਤਿੰਨ ਬਾਜ਼ੀਆਂ ਪੈ ਕੇ ਪਰੇ ਡਿੱਗ ਗਿਆ ਇਹ, ਅਤੇ ਸਕੂਟਰੀ ਦਾ ਥੱਲੇ ਆ ਗਈ ਉਹਦੇ ਅਗਲੇ ਚੱਕੇ ਦੇ ਬਲੈਰੋ ਦੇ।
ਤੇ ਬਸ ਇੱਦਾਂ ਹੀ ਹੋਇਆ ਵਾ। ਦੀ ਬਲੈਰੋ ਗੱਡੀ ਸੀ ਜਿਹਦੇ ਵਿੱਚ ਵੱਜੇ ਸੀ, ਉਹ ਵੀ ਬੰਦਾ ਚਲੋ ਚੰਗਾ ਸੀ, ਉਹ ਵੀ ਨਾਲ ਤੁਰ ਪਿਆ। ਉਹ ਕਹਿੰਦਾ ਚਲੋ ਭਾਜੀ ਕੋਈ ਨਹੀਂ, ਚੱਲ ਚੱਲ ਤੁਹਾਡੀ ਜਾਨ ਬਚ ਗਈ ਆ। ਫਿਰ ਉਹ ਵਾਲੀ ਦੇ ਹੋਸਪਿਟਲ ਲੈ ਕੇ ਗਿਆ ਇਹਨਾਂ ਨੂੰ। ਉੱਥੇ ਫਿਰ ਸਾਰਿਆਂ ਨੂੰ ਫੋਨ ਕਰਤਾ ਇਹਨਾਂ ਨੇ ਕਿ ਮੈਨੂੰ ਸੱਟ ਲੱਗ ਗਈ, ਤਾਂ ਫਿਰ ਸਾਰੇ ਉੱਥੇ ਚਲ ਗਏ। ਉੱਥੋਂ ਫਿਰ ਦੋ ਘੜੀ ਬੈਠੇ, ਫਿਰ ਉਹਨਾਂ ਨੇ ਟੀਕੇ ਟੂਕੇ ਲਾਏ ਇਹਨੂੰ, ਫਿਰ ਐਕਸਰੇ ਕਰਾਏ, ਉਹ ਤਾਂ ਠੀਕ ਆਈ ਆ। ਅਤੇ ਡਾਕਟਰ ਕਹਿਣ ਡਿਆ ਕਿ ਉਹਦੇ ਛਾਤੀ 'ਤੇ ਥੋੜ੍ਹੀ ਜਿਹੀ ਦੱਬ ਆਈ ਆ ਅਤੇ ਜਦੋਂ ਪਾਸਾ ਲੈਂਦਾ ਉਦੋਂ ਕਹਿੰਦਾ ਮੇਰੇ ਦਰਦ ਹੁੰਦੀ ਆ। ਬੋਲਣ ਲੱਗਿਆ ਨਹੀਂ ਵੈਸੇ ਨਹੀਂ ਹੁੰਦੀ, ਜਦੋਂ ਖੰਘਦੇ ਜਿੱਦਾਂ ਉਦੋਂ ਕਹਿੰਦੇ ਛਾਤੀ ਨੂੰ ਖਿੱਚ ਪੈਂਦੀ ਆ, ਉਦੋਂ ਵੀ ਦਰਦ ਹੁੰਦੀ ਆ। ਪਾਸਾ ਲੈਣ ਲੱਗਿਆਂ ਵੀ, ਉੱਠਦਿਆਂ ਬਹਿੰਦਿਆਂ ਵੀ ਹੁੰਦੀ ਦਰਦ। ਉੱਥੋਂ ਫਿਰ ਆਪਾਂ ਵਾਲੀ ਦੇ ਹੋਸਪਿਟਲ ਗਏ, ਉੱਥੋਂ ਐਕਸਰੇ ਕਰਵਾਏ ਆ ਅਤੇ ਐਕਸਰੇ ਵੈਸੇ ਠੀਕ ਹੀ ਆਏ ਆ, ਐਕਸਰੇ ਪੂਰੇ ਓਕੇ ਆਏ ਆ।